ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Tony ਸੂਹਰੋਂ Wala। ਅੱਜ ਤੁਹਾਨੂੰ ਆਪਣਾ ਪਿੰਡ ਵਿਖਾਉਣ ਲੱਗਾ। ਬੜੀ ਮਿਹਨਤ ਨਾਲ ਇਹ ਵੀਡੀਓ ਬਣਾਉਣ ਲੱਗੇ ਆਂ। ਵੀਡੀਓ ਦੇਖਣ ਤੋਂ ਬਾਅਦ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਤੇ ਸਭ ਤੋਂ ਜਿਹੜਾ ਜ਼ਰੂਰੀ ਕੰਮ ਏ, ਇਹ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ, ਇਹਦੇ ਹੇਠਲੇ ਪਾਸੇ ਜਿੱਥੇ ਸਬਸਕ੍ਰਾਈਬ ਲਿਖਿਆ ਹੈ, ਉਹਨੂੰ ਦੱਬ ਕੇ ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਿਓ, ਜਿਨ੍ਹਾਂ ਨੇ ਅਜੇ ਤੱਕ ਨਹੀਂ ਕੀਤਾ। ਜਿਨ੍ਹਾਂ ਨੇ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਸਬਸਕ੍ਰਾਈਬ ਤੁਸੀਂ ਜਿਹੜਾ ਇਹ ਕਰਦੇ ਹੋ, ਉਹਦੇ ਨਾਲ ਇਹ ਹੁੰਦਾ ਕਿ ਜਿਹੜੀ ਸਾਡੀ ਨਵੀਂ ਪੁਰਾਣੀ ਹਰ ਵੀਡੀਓ ਏ, ਉਹ ਤੁਹਾਡੇ ਤੱਕ ਆਪਣੇ ਆਪ ਪਹੁੰਚ ਜਾਂਦੀ ਏ। ਤੇ ਪਲੀਜ਼ ਸਾਰੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਆ ਜਾਓ ਫਿਰ ਕਰਦੇ ਆਂ ਵੀਡੀਓ ਸ਼ੁਰੂ। ਪਿੰਡਾਂ ਵਿੱਚੋਂ ਪਿੰਡ ਸੁਣੀ ਦਾ, ਪਿੰਡ ਸੁਣੀ ਦਾ ਸੂਹਰੋਂ। ਇਹ ਹੈਗਾ ਜੀ ਸਾਡਾ ਪਿੰਡ ਸੂਹਰੋਂ। ਤਹਿਸੀਲ ਸਾਨੂੰ ਪੈਂਦੀ ਏ ਰਾਜਪੁਰਾ ਤੇ ਜ਼ਿਲ੍ਹਾ ਲੱਗਦਾ ਏ ਪਟਿਆਲਾ। 4-5 ਹਜ਼ਾਰ ਦੀ ਆਬਾਦੀ ਵਾਲੇ ਸਾਡੇ ਇਸ ਪਿੰਡ ਵਿੱਚ ਰਾਜਪੂਤ, ਜੱਟ, ਬਾਹਮਣ, ਤਰਖਾਣ, ਬਾਣੀਏ, ਰਵਿਦਾਸੀਏ, ਹਰ ਬਰਾਦਰੀ ਦੇ ਲੋਕ ਰਹਿੰਦੇ ਨੇ ਤੇ ਸਾਰਿਆਂ ਦਾ ਆਪਸ ਵਿੱਚ ਪੂਰਾ ਭਾਈਚਾਰਾ ਏ। 1947 ਦੀ ਵੰਡ ਤੋਂ ਪਹਿਲਾਂ ਇੱਥੇ ਜ਼ਿਆਦਾਤਰ ਸਾਡੇ ਮੁਸਲਮਾਨ ਭਰਾ ਰਹਿੰਦੇ ਸੀ, ਪਰ ਵੰਡ ਵੇਲੇ ਮੁਸਲਮਾਨ ਵੀਰ ਉੱਧਰ ਪਾਕਿਸਤਾਨ ਵਿੱਚ ਚਲੇ ਗਏ ਤੇ ਉੱਧਰੋਂ ਪਾਕਿਸਤਾਨ ਵਿੱਚੋਂ ਜਿਹੜੇ ਸਾਡੇ ਸਿੱਖ ਭਰਾ ਇੱਧਰ ਪੰਜਾਬ ਵਿੱਚ ਆਏ, ਉਹਨਾਂ ਵਿੱਚੋਂ ਜਿਹੜੇ ਲੋਕ ਸਾਡੀ ਰਾਜਪੂਤ ਬਰਾਦਰੀ ਨਾਲ ਸੰਬੰਧ ਰੱਖਦੇ ਸੀ, ਉਹ ਸਾਡੇ ਇਸ ਪਿੰਡ ਸੂਹਰੋਂ ਵਿੱਚ ਆ ਕੇ ਵਸ ਗਏ। ਸਾਡੇ ਪਿੰਡ ਦੇ ਜ਼ਿਆਦਾਤਰ ਲੋਕ ਰਾਜਪੂਤ ਭਾਈਚਾਰੇ ਨਾਲ ਸੰਬੰਧ ਰੱਖਦੇ ਹਨ। ਆਲੇ ਦੁਆਲੇ ਦੇ ਸਾਰੇ ਪਿੰਡਾਂ ਵਿੱਚੋਂ ਸਾਡੇ ਪਿੰਡ ਨੂੰ ਵੱਡਾ ਮੰਨਿਆ ਜਾਂਦਾ ਏ। ਸਾਡੇ ਇਸ ਪਿੰਡ ਵਿੱਚ ਹਰ ਸਾਲ ਧੰਨ ਧੰਨ ਬਾਬਾ ਸਾਹਿਬ ਸਿੰਘ ਜੀ ਭੱਲੇ ਜੀ ਦੀ ਯਾਦ ਵਿੱਚ ਸਾਲਾਨਾ ਜੋੜ ਮੇਲਾ ਵੀ ਕਰਵਾਇਆ ਜਾਂਦਾ ਏ। ਸਾਡੇ ਪਿੰਡ ਵਿੱਚ ਪਾਠੀ ਵੀ ਬਹੁਤ ਨੇ, ਰਾਗੀ ਵੀ ਬੜੇ ਨੇ ਤੇ ਪ੍ਰਚਾਰਕ ਵੀ ਬਹੁਤ ਨੇ। ਪਿਛਲੇ ਕੁਝ ਸਮੇਂ ਤੋਂ ਸਾਡੇ ਪਿੰਡ ਦੇ ਕਾਫੀ ਬੱਚੇ ਬਾਹਰ ਵਿਦੇਸ਼ਾਂ ਵਿੱਚ ਗਏ ਨੇ। ਜ਼ਮੀਨਾਂ ਘੱਟ ਹੋਣ ਕਰਕੇ ਪਿੰਡ ਦੇ ਜ਼ਿਆਦਾਤਰ ਲੋਕ ਆਪਣਾ ਕੋਈ ਨਾ ਕੋਈ ਕਾਰੋਬਾਰ ਕਰਕੇ, ਮਿਹਨਤ ਮਜ਼ਦੂਰੀ ਕਰਕੇ ਆਪਣਾ ਗੁਜ਼ਾਰਾ ਕਰਦੇ ਨੇ। ਆਓ ਹੁਣ ਤੁਹਾਨੂੰ ਸਾਡੇ ਸਾਰੇ ਪਿੰਡ ਦੀ ਸੈਰ ਕਰਵਾਈਏ। ਧੰਨ ਧੰਨ ਬਾਬਾ ਸਾਹਿਬ ਸਿੰਘ ਜੀ ਭੱਲੇ ਜੀ ਦੀ ਯਾਦ ਵਿੱਚ ਪਿੰਡ ਦੇ ਵਿਚਕਾਰ ਇੱਕ ਗੁਰਦੁਆਰਾ ਸਾਹਿਬ ਬਣਿਆ ਹੋਇਆ ਏ। ਐਡੇ ਵੱਡੇ ਪਿੰਡ ਵਿੱਚ ਇਹ ਸਿਰਫ ਇੱਕੋ ਹੀ ਗੁਰਦੁਆਰਾ ਸਾਹਿਬ ਏ। ਪੈਸੇ ਦੇ ਲੈਣ ਦੇਣ ਵਾਸਤੇ ਪਿੰਡ ਵਿੱਚ ਇੱਕ ਬੈਂਕ ਵੀ ਬਣਿਆ ਹੋਇਆ ਹੈ। ਸਾਡੇ ਪਿੰਡ ਵਿੱਚ ਇੱਕ ਗੈਸ ਏਜੰਸੀ ਵੀ ਹੈਗੀ ਏ। ਤੇ ਜੇ ਕੋਈ ਢਿੱਲਾ ਮੱਠਾ ਹੁੰਦਾ ਹੈ, ਉਹਦੇ ਵਾਸਤੇ ਪਿੰਡ ਵਿੱਚ ਸਰਕਾਰੀ ਡਿਸਪੈਂਸਰੀ ਵੀ ਬਣੀ ਹੋਈ ਏ। ਪਿੰਡ ਦੇ ਬਾਹਰ ਅੱਡੇ ਤੇ ਆ ਇੱਕ ਬਹੁਤ ਹੀ ਸੁੰਦਰ ਗੇਟ ਵੀ ਬਣਿਆ ਹੋਇਆ ਏ।
ਇਹ ਹੈਗਾ ਜੀ ਸਾਡੇ ਪਿੰਡ ਦਾ ਸਕੂਲ। ਇੱਧਰਲੇ ਪਾਸੇ ਮਿਡਲ ਸਕੂਲ ਏ। ਜਦੋਂ ਅਸੀਂ ਪੜ੍ਹਦੇ ਸੀ, ਉਦੋਂ ਤੇ ਸਕੂਲ ਪ੍ਰਾਇਮਰੀ ਤੱਕ ਹੀ ਹੁੰਦਾ ਸੀ। ਪੰਜਵੀਂ ਤੱਕ ਅਸੀਂ ਇੱਥੇ ਹੀ ਪੜ੍ਹੇ ਹਾਂ। ਇਸ ਪਿੱਪਲ ਹੇਠਾਂ ਬੈਠ ਕੇ ਪੜ੍ਹਦੇ ਹੁੰਦੇ ਸੀ ਅਸੀਂ। ਇੱਧਰਲੇ ਪਾਸੇ ਐਲੀਮੈਂਟਰੀ ਸਕੂਲ ਏ। ਦੇਖੋ ਕਿੰਨੀ ਸੋਹਣੀ ਇਮਾਰਤ ਬਣੀ ਹੋਈ ਏ ਸਕੂਲ ਦੀ। ਅੱਜ ਇੱਥੇ ਆ ਕੇ ਬਹੁਤ ਯਾਦਾਂ ਤਾਜ਼ਾ ਹੋਈਆਂ ਨੇ ਸਾਡੀਆਂ। ਆ ਜਾਓ, ਹੁਣ ਤੁਹਾਨੂੰ ਸਾਡੇ ਪਿੰਡ ਵਾਲੀ ਨਹਿਰ ਵਿਖਾਉਂਦੇ ਹਾਂ। ਹੁਣ ਤੇ ਇਹ ਪੁਲ ਨਵਾਂ ਬਣ ਗਿਆ ਹੈ, ਪਰ ਜਦੋਂ ਇਹ ਪੁਲ ਪੁਰਾਣਾ ਹੁੰਦਾ ਸੀ, ਉਦੋਂ ਇਹ ਕਾਫੀ ਨੀਵਾਂ ਹੁੰਦਾ ਸੀ ਤੇ ਬਰਸਾਤਾਂ ਦੇ ਮੌਸਮ ਵਿੱਚ ਕਈ ਵਾਰੀ ਪਾਣੀ ਪੁਲ ਦੇ ਉੱਤੋਂ ਦੀ ਹੋ ਕੇ ਲੰਘਦਾ ਸੀ ਤੇ ਉਸ ਪਾਣੀ ਵਿੱਚ ਕਈ ਵਾਰੀ ਲੋਕਾਂ ਦਾ ਕਾਫੀ ਕੀਮਤੀ ਸਮਾਨ ਰੁੜ੍ਹ ਕੇ ਆਉਂਦਾ ਸੀ। ਕਦੇ ਕਦੇ ਜਦੋਂ ਪਾਣੀ ਜ਼ਿਆਦਾ ਆ ਜਾਣਾ, ਉਦੋਂ ਸਾਡੇ ਸਾਰੇ ਪਿੰਡ ਨੇ ਦਿਨ ਰਾਤ ਇੱਥੇ ਹੀ ਬੈਠੇ ਰਹਿਣਾ ਤੇ ਉਦੋਂ ਅਸੀਂ ਸਾਰੇ ਜਣੇ ਪਿੰਡ ਵਾਲੇ ਰਲ ਕੇ ਮਿੱਟੀ ਦੇ ਥੈਲੇ ਭਰ ਭਰ ਕੇ ਥੈਲੇ ਪੁਲ ਦੇ ਨਾਲ ਨਾਲ ਲਾਉਂਦੇ ਸੀ, ਤਾਂ ਕਿ ਪਾਣੀ ਸਾਡੇ ਪਿੰਡ ਵਾਲੇ ਪਾਸੇ ਨਾ ਮਾਰ ਕਰ ਸਕੇ। ਪੁਲ ਦੇ ਪਰਲੇ ਪਾਸੇ ਵਾਲਾ ਇਲਾਕਾ ਨੀਵਾਂ ਹੋਣ ਕਾਰਨ ਪਾਣੀ ਉੱਧਰਲੇ ਪਿੰਡਾਂ, ਜਿਵੇਂ ਮਾਜਰਾ, ਮੰਡਿਆਣਾ ਜਾਂ ਬਠੌਣੀਆਂ, ਉੱਧਰਲੇ ਪਾਸੇ ਪਾਣੀ ਜ਼ਿਆਦਾ ਮਾਰ ਕਰਦਾ ਸੀ। ਤੇ ਜਦੋਂ ਉਸ ਪਾਣੀ ਵਿੱਚ ਕਈ ਲੋਕ ਵਿਚਾਰੇ ਫਸੇ ਹੁੰਦੇ ਸੀ ਤੇ ਉਹਨਾਂ ਨੂੰ ਸਾਡੇ ਪਿੰਡ ਦੇ ਨੌਜਵਾਨ ਕੱਢ ਕੇ ਵੀ ਲਿਆਉਂਦੇ ਸੀ ਪਾਣੀ 'ਚੋਂ ਤੇ ਉਹਨਾਂ ਨੂੰ ਲੰਗਰ ਪਾਣੀ ਵੀ ਛਕਾਉਂਦੇ ਸੀ। ਨਹਿਰ ਦੇ ਨਾਲ ਆਹ ਬੰਧਾ ਬਣਿਆ ਹੋਇਆ ਹੈ। ਇਸ ਬੰਨ੍ਹ ਦੇ ਆਲੇ ਦੁਆਲੇ ਆਹ ਦੇਖੋ ਕਿੰਨੇ ਦਰਖਤ ਲੱਗੇ ਹੋਏ ਨੇ। ਇੱਦਾਂ ਲੱਗਦਾ ਹੈ ਜਿਵੇਂ ਕਿਸੇ ਜੰਗਲ ਦੇ ਵਿੱਚੋਂ ਲੰਘਦੇ ਹੋਈਏ। ਪਿੰਡ ਦੇ ਅੱਡੇ ਦੇ ਨਾਲ ਬਾਹਰਲੇ ਪਾਸੇ ਆਹ ਇੱਕ ਪੁਰਾਣੀ ਹਵੇਲੀ ਬਣੀ ਹੋਈ ਏ। ਬੜੀ ਦੂਰੋਂ ਦੂਰੋਂ ਲੋਕ ਇਸ ਹਵੇਲੀ ਨੂੰ ਦੇਖਣ ਵਾਸਤੇ ਇੱਥੇ ਆਉਂਦੇ ਨੇ। ਜਿੱਥੇ ਆਹ ਜੀਰੀ ਲੱਗੀ ਹੋਈ ਏ, ਪਹਿਲਾਂ ਇੱਥੇ ਅਮਰੂਦਾਂ ਦਾ ਬਾਗ ਹੁੰਦਾ ਸੀ ਤੇ ਇੱਕ ਫੁੱਲਾਂ ਦਾ ਬਗੀਚਾ ਹੁੰਦਾ ਸੀ। ਜਦੋਂ ਅਸੀਂ ਨਾਲ ਦੇ ਪਿੰਡ ਖਾਨਪੁਰ ਭੋਗਲਾਂ ਪੜ੍ਹਨ ਵਾਸਤੇ ਜਾਂਦੇ ਸੀ, ਉਦੋਂ ਇੱਥੋਂ ਇਸ ਬਾਗ ਵਿੱਚੋਂ ਜਾਂਦਿਆਂ ਆਉਂਦਿਆਂ ਬਹੁਤ ਅਮਰੂਦ ਤੋੜ ਕੇ ਖਾਂਦੇ ਸੀ। ਬਾਕੀ ਇਸ ਹਵੇਲੀ ਬਾਰੇ ਅਸੀਂ ਇੱਕ ਪੂਰੀ ਵੀਡੀਓ ਬਣਾ ਕੇ ਆਪਣੇ ਯੂਟਿਊਬ ਚੈਨਲ 'ਤੇ ਪਾਈ ਹੋਈ ਏ। ਤੁਸੀਂ ਉਸ ਵੀਡੀਓ ਨੂੰ ਜਦੋਂ ਮਰਜ਼ੀ ਯੂਟਿਊਬ 'ਤੇ ਜਾ ਕੇ ਦੇਖ ਸਕਦੇ ਹੋ। ਸਾਡੇ ਪਿੰਡ ਵਿੱਚ ਪੰਜ ਬੋਹੜ ਨੇ ਤੇ ਤਿੰਨ ਪਿੱਪਲ ਨੇ। ਭਾਗਾਂ ਵਾਲੇ ਨੇ ਉਹ ਪਿੰਡ, ਜਿਨ੍ਹਾਂ ਪਿੰਡਾਂ ਵਿੱਚ ਅਜੇ ਵੀ ਇੱਦਾਂ ਦੇ ਪੁਰਾਣੇ ਦਰਖਤ ਮੌਜੂਦ ਨੇ। ਕਮੈਂਟ ਕਰਕੇ ਦੱਸਿਓ ਕਿ ਕਿਹੜੇ ਪਿੰਡ ਵਿੱਚ ਇਹੋ ਜਿਹੇ ਕਿੰਨੇ ਦਰਖਤ ਨੇ। ਇਹਨਾਂ ਪਿੱਪਲਾਂ ਦੀ, ਇਹਨਾਂ ਬੋਹੜਾਂ ਦੀ ਛਾਂ ਹੇਠਾਂ ਖੇਡ ਖੇਡ ਕੇ ਅਸੀਂ ਜਵਾਨ ਹੋਏ ਹਾਂ। ਇਹਨਾਂ ਦਰਖਤਾਂ ਨਾਲ ਵੀ ਸਾਡੀਆਂ ਬਹੁਤ ਸਾਰੀਆਂ ਯਾਦਾਂ ਜੁੜੀਆਂ ਹੋਈਆਂ ਨੇ। ਗੀਤਾਂ ਵਿੱਚ ਵੀ ਇਹਨਾਂ ਦਰਖਤਾਂ ਦਾ ਜ਼ਿਕਰ ਆਉਂਦਾ ਹੈ, ਜਿਵੇਂ ਇੱਕ ਮਾਂ, ਬੋਹੜ ਦੀ ਛਾਂ ਤੇ ਰੱਬ ਦਾ ਨਾਂ, ਇਹ ਤਿੰਨੇ ਇੱਕੋ ਜਿਹੇ। ਬੁਲੰਦ ਆਵਾਜ਼ ਦੇ ਮਾਲਕ ਦੁਰਗੇ ਰੰਗੀਲੇ ਨੇ ਵੀ ਆਪਣੇ ਇੱਕ ਗੀਤ ਵਿੱਚ ਕਿਹਾ ਕਿ ਪਿੰਡਾਂ ਦੀ ਰੌਣਕ ਹੁੰਦੇ ਨੇ ਸੱਥ ਬਾਬੇ ਬੋਹੜ ਦੀਆਂ ਛਾਵਾਂ।
ایہناں پپلاں دے ناں تے، ایہناں بوہڑاں دے ناں تے ایداں دے ہور وی کافی گیت بنے ہوئے نیں۔
میرے پنڈ وچ وسدا رب اوئے، آ اکھیں ویکھ لے۔ میرے پنڈ وچ وسدا رب اوئے، آ اکھیں ویکھ لے۔ توں ہور کتے نہ لبھ اوئے، توں ہور کتے نہ لبھ اوئے، آ اکھیں ویکھ لے۔ میرے پنڈ وچ وسدا رب اوئے، آ اکھیں ویکھ لے۔ میرے پنڈ وچ وسدا رب اوئے، آ اکھیں ویکھ لے۔ میرا پنڈ، میرا پنڈ،
میرا پنڈ، میرا پنڈ، میرا پنڈ، میرا پنڈ۔
پنڈ میرے دے لوکاں دی ہے بڑی روایت پرانی، بڑی روایت پرانی۔ امرت ویلے جاگ سویرے پڑھن گراں دی بانی، پڑھن گراں دی بانی۔ پنڈ میرے دے لوکاں دی ہے
بڑی روایت پرانی۔
امرت ویلے جاگ سویرے
پڑھن گراں دی بانی۔
لے ستگر دی اوٹ لوک سب کماں چ جاندے لگ اوئے، آ اکھیں ویکھ لے۔ میرے پنڈ وچ وسدا رب اوئے، آ اکھیں ویکھ لے۔ ساڈے سب دے دکھ سکھ سانجھے، سانجھیاں دھیاں بھیناں، سانجھیاں دھیاں بھیناں۔ دھون اٹھا کے انکھ آبرو عزت دے نال رہنا، عزت دے نال رہنا۔ ساڈے سب دے دکھ سکھ سانجھے،
سانجھیاں دھیاں بھیناں۔
دھون اٹھا کے انکھ آبرو
عزت دے نال رہنا۔
تاں ہی میں ہک تان کے ٹردا، بنھ کے بوجھ ਪگ ਓਏ, ਆ ਅੱਖੀਂ ਵੇਖ ਲੈ।
ਮੇਰੇ ਪਿੰਡ ਵਿੱਚ ਵਸਦਾ ਰੱਬ ਓਏ, ਆ ਅੱਖੀਂ ਵੇਖ ਲੈ। ਮੇਰਾ ਪਿੰਡ, ਮੇਰਾ ਪਿੰਡ, ਮੇਰਾ ਪਿੰਡ, ਮੇਰਾ ਪਿੰਡ।
ਹੋ ਪੱਕੀਆਂ ਜ਼ੁਬਾਨਾਂ ਪੱਕੇ ਹਿੰਡਾਂ ਵਾਲਿਆਂ, ਪੱਕੀਆਂ ਜ਼ੁਬਾਨਾਂ ਪੱਕੇ ਹਿੰਡਾਂ ਵਾਲਿਆਂ, ਇਹ ਗੱਲ ਟੌਰ ਨਾਲ ਆਖਦੇ ਆਂ ਪਿੰਡਾਂ ਵਾਲਿਆਂ, ਮਾਣ ਨਾਲ ਆਖਦੇ ਆਂ ਪਿੰਡਾਂ ਵਾਲਿਆਂ, ਟੌਰ ਨਾਲ ਆਖਦੇ ਆਂ ਪਿੰਡਾਂ ਵਾਲਿਆਂ। غرور ਜਿਹਾ ਨੀ ਕੀਤਾ ਉਂਝ ਹੈਗੇ ਤਾਂ ਸੁਨੱਖੇ ਆਂ, ਮਾਪਿਆਂ ਨੇ ਸ਼ੁਰੂ ਤੋਂ ਹੀ ਲਾਡਲੇ ਜਿਹੇ ਰੱਖੇ ਆ। ਗਰੂਰ ਜਿਹਾ ਨੀ ਕੀਤਾ ਉਂਝ ਹੈਗੇ ਤਾਂ ਸੁਨੱਖੇ ਆਂ, ਮਾਪਿਆਂ ਨੇ ਸ਼ੁਰੂ ਤੋਂ ਹੀ ਲਾਡਲੇ ਜਿਹੇ ਰੱਖੇ ਆ। ਓ ਪੂਲ ਵਾਲੀਏ ਨੀ ਖੂਹਾਂ ਦੀਆਂ ਟਿੰਡਾਂ ਵਾਲਿਆਂ, ਵਾਲੀਏ ਨੀ ਖੂਹਾਂ ਦੀਆਂ ਟਿੰਡਾਂ ਵਾਲਿਆਂ, ਇਹ ਗੱਲ ਟੌਰ ਨਾਲ ਆਖਦੇ ਆਂ ਪਿੰਡਾਂ ਵਾਲਿਆਂ, ਮਾਣ ਨਾਲ ਆਖਦੇ ਆਂ ਪਿੰਡਾਂ ਵਾਲਿਆਂ, ਟੌਰ ਨਾਲ ਆਖਦੇ ਆਂ ਪਿੰਡਾਂ ਵਾਲਿਆਂ। ਮੱਥੇ ਵੱਟ ਪਾ ਨੀ ਕਿਸੇ ਨੂੰ ਮਿਲਦੇ, ਨਿੱਘੇ ਜਿਹੇ ਸੁਭਾਅ ਦੇ ਖੁੱਲ੍ਹੇ ਸਾਫ਼ ਦਿਲ ਦੇ। ਮੱਥੇ ਵੱਟ ਪਾ ਨੀ ਕਿਸੇ ਨੂੰ ਮਿਲਦੇ, ਨਿੱਘੇ ਜਿਹੇ ਸੁਭਾਅ ਦੇ ਖੁੱਲ੍ਹੇ ਸਾਫ਼ ਦਿਲ ਦੇ। ਹੰਕਾਰਿਆਂ ਲਈ ਨੇਚਰੋਂ ਪਰਿੰਡਾਂ ਵਾਲਿਆਂ, ਹੰਕਾਰਿਆਂ ਲਈ ਨੇਚਰੋਂ ਪਰਿੰਡਾਂ ਵਾਲਿਆਂ, ਇਹ ਗੱਲ ਮਾਣ ਨਾਲ ਆਖਦੇ ਆਂ, ਇਹ ਗੱਲ ਟੌਰ ਨਾਲ ਆਖਦੇ ਆਂ ਪਿੰਡਾਂ ਵਾਲਿਆਂ, ਮਾਣ ਨਾਲ ਆਖਦੇ ਆਂ ਪਿੰਡਾਂ ਵਾਲਿਆਂ, ਟੌਰ ਨਾਲ ਆਖਦੇ ਆਂ ਪਿੰਡਾਂ ਵਾਲਿਆਂ। ਓ ਰਹਿਣ ਸਹਿਣ ਖਾਣ ਪੀਣ ਹਵਾ ਪਾਣੀ ਸ਼ੁੱਧ ਨੀ, ਖੁੱਲ੍ਹੀਆਂ ਖੁਰਾਕਾਂ ਖਾਂਦੇ ਖੁੱਲ੍ਹਾ ਘਿਓ ਦੁੱਧ ਨੀ। ਯਾਰਾਂ ਦੇ ਜਸ਼ਨ ਲਾਉਂਦੇ ਜਿੰਦਾਂ ਵਾਲਿਆਂ, ਯਾਰਾਂ ਦੇ ਜਸ਼ਨ ਲਾਉਂਦੇ ਜਿੰਦਾਂ ਵਾਲਿਆਂ, ਇਹ ਗੱਲ ਟੌਰ ਨਾਲ ਆਖਦੇ ਆਂ, ਇਹ ਗੱਲ ਟੌਰ ਨਾਲ ਆਖਦੇ ਆਂ ਪਿੰਡਾਂ ਵਾਲਿਆਂ, ਮਾਣ ਨਾਲ ਆਖਦੇ ਆਂ ਪਿੰਡਾਂ ਵਾਲਿਆਂ, ਟੌਰ ਨਾਲ ਆਖਦੇ ਆਂ ਪਿੰਡਾਂ ਵਾਲਿਆਂ।
ਜਿੱਥੇ ਆ ਕੇ ਵਸ ਗਏ ਆਂ, ਜਿੱਥੇ ਆ ਕੇ ਵਸ ਗਏ ਆਂ, ਸਾਡੀ ਜਿੰਦ ਵਰਗਾ ਨਹੀਂ। ਇਹ ਮੁਲਕ ਤਾਂ ਸੋਹਣਾ ਏ, ਮੇਰੇ ਪਿੰਡ ਵਰਗਾ ਨਹੀਂ, ਮੇਰੇ ਪਿੰਡ ਵਰਗਾ ਨਹੀਂ।
ਭੁੱਲੇ ਨਾ ਉਹ ਸੱਜਣ ਜੇਹੜੇ ਨਾਲ ਖੇਡਦੇ ਪੜ੍ਹਦੇ ਸੀ। ਭੁੱਲੇ ਨਾ ਉਹ ਸੱਜਣ ਜੇਹੜੇ ਨਾਲ ਖੇਡਦੇ ਪੜ੍ਹਦੇ ਸੀ। ਯਾਰ ਭਰਾਵਾਂ ਵਰਗੇ ਜੇਹੜੇ ਦੁੱਖ ਸੁੱਖ ਵੇਲੇ ਖੜਦੇ ਸੀ। ਪੈਸਾ ਤਾਂ ਮਿਲ ਗਿਆ, ਪੈਸਾ ਤਾਂ ਮਿਲ ਗਿਆ, ਪਰ ਯਾਰਾਂ ਬਿਨ ਸਰਦਾ ਨਹੀਂ। ਇਹ ਮੁਲਕ ਤਾਂ ਸੋਹਣਾ ਏ, ਮੇਰੇ ਪਿੰਡ ਵਰਗਾ ਨਹੀਂ। ਇਹ ਮੁਲਕ ਤਾਂ ਸੋਹਣਾ ਏ, ਮੇਰੇ ਪਿੰਡ ਵਰਗਾ ਨਹੀਂ, ਮੇਰੇ ਪਿੰਡ ਵਰਗਾ ਨਹੀਂ। ਇਹ ਵੀ ਧਰਤੀ ਰੱਬ ਵਰਗੀ, ਇਹਨੂੰ ਵੀ ਸਜਦਾ ਕਰਦੇ ਆਂ। ਜੀਹਦੀ ਬੁੱਕਲ ਵਿੱਚ ਬਹਿ ਕੇ ਯਾਰੋ ਢਿੱਡ ਅਪਣੇ ਭਰਦੇ ਆਂ। ਪਾਣੀ ਵੀ ਫਿਲਟਰ ਹੈ, ਪਾਣੀ ਵੀ ਫਿਲਟਰ ਹੈ, ਖੂਹ ਦੀ ਟਿੰਡ ਵਰਗਾ ਨਹੀਂ। ਇਹ ਮੁਲਕ ਤਾਂ ਸੋਹਣਾ ਏ, ਮੇਰੇ ਪਿੰਡ ਵਰਗਾ ਨਹੀਂ। ਇਹ ਮੁਲਕ ਤਾਂ ਸੋਹਣਾ ਏ, ਮੇਰੇ ਪਿੰਡ ਵਰਗਾ ਨਹੀਂ, ਮੇਰੇ ਪਿੰਡ ਵਰਗਾ ਨਹੀਂ। ਕੱਚੀਆਂ ਕੰਧਾਂ ਘਰ ਦੀਆਂ ਸੌ ਸੌ ਸੋਚਾਂ ਦੇ ਵਿੱਚ ਪਾ ਗਈਆਂ। ਕੱਚੀਆਂ ਕੰਧਾਂ ਘਰ ਦੀਆਂ ਸੌ ਸੌ ਸੋਚਾਂ ਦੇ ਵਿੱਚ ਪਾ ਗਈਆਂ। ਸੱਥਾਂ ਵਾਲੇ ਨੇਕ ਬੇਰੰਗ ਦਿਨ ਇੱਥੇ ਸ਼ਿਫਟਾਂ ਖਾ ਗਈਆਂ। ਮਜਬੂਰੀ ਬਣ ਗਈ ਏ, ਮਜਬੂਰੀ ਬਣ ਗਈ ਏ, ਉਂਜ ਦਿਲ ਤਾਂ ਖੜਦਾ ਨਹੀਂ। ਇਹ ਮੁਲਕ ਤਾਂ ਸੋਹਣਾ ਏ, ਮੇਰੇ ਪਿੰਡ ਵਰਗਾ ਨਹੀਂ। ਇਹ ਮੁਲਕ ਤਾਂ ਸੋਹਣਾ ਏ, ਮੇਰੇ ਪਿੰਡ ਵਰਗਾ ਨਹੀਂ, ਮੇਰੇ ਪਿੰਡ ਵਰਗਾ ਨਹੀਂ।
ਚੈਲੰਜ ਮੇਰਾ ਨਾਸਾ ਵਾਲਿਆਂ ਨੂੰ, ਵੀਰੋ ਕੋਈ ਐਸਾ ਜਹਾਜ਼ ਬਣਾਵੋ, ਪਲਕਾਂ ਨੂੰ ਝਮਕਦਿਆਂ ਹੀ ਪਹੁੰਚਾਵੇ ਪਿੰਡ ਰਾਜਪੁਰ ਭਾਈਆਂ, ਮਾਂ ਮੇਰੀ ਦੇ ਹੱਥਾਂ ਦੀਆਂ, ਮਾਂ ਮੇਰੀ ਦੇ ਹੱਥਾਂ ਦੀਆਂ ਨਿੱਤ ਪੱਕੀਆਂ ਚੋਪੜੀਆਂ ਖਾਵਾਂ, ਦਿਨ ਢਲਦੇ ਨੂੰ, ਢਲਦੇ ਨੂੰ।
ਦਿਨ ਢਲਦੇ ਨੂੰ ਪਿੰਡ ਹੋਵਾਂ, ਤੜਕੇ ਉੱਠ ਕੈਨੇਡਾ ਨੂੰ ਕੰਮ ਤੇ ਮੈਂ ਆਵਾਂ। ਦਿਨ ਢਲਦੇ ਨੂੰ ਪਿੰਡ ਹੋਵਾਂ, ਤੜਕੇ ਉੱਠ ਕੈਨੇਡਾ ਨੂੰ ਕੰਮ ਤੇ ਮੈਂ ਆਵਾਂ। ਪੁੱਤ ਨਾ ਫੇਰ ਦੂਰ ਯਾਰੋ ਹੋਣਾ ਕਿਸੇ ਮਾਂ ਦਾ, ਭੁੱਲਣਾ ਨੀ ਚੇਤਾ ਜਿੱਥੇ ਜੰਮੇ ਉਹ ਥਾਂ ਦਾ। ਪੁੱਤ ਨਾ ਫੇਰ ਦੂਰ ਯਾਰੋ ਹੋਣਾ ਕਿਸੇ ਮਾਂ ਦਾ, ਭੁੱਲਣਾ ਨੀ ਚੇਤਾ ਜਿੱਥੇ ਜੰਮੇ ਉਹ ਥਾਂ। ਉਹ ਨਾ ਹੀ ਭੁੱਲਣੀਆਂ ਪਿੰਡ ਦੀਆਂ ਰਾਹਵਾਂ, ਉਹ ਨਾ ਹੀ ਭੁੱਲਣੀਆਂ ਪਿੰਡ ਦੀਆਂ ਰਾਹਵਾਂ। ਦਿਨ ਢਲਦੇ ਨੂੰ, ਢਲਦੇ ਨੂੰ, ਦਿਨ ਢਲਦੇ ਨੂੰ ਪਿੰਡ ਹੋਵਾਂ, ਤੜਕੇ ਉੱਠ ਕੈਨੇਡਾ ਨੂੰ ਕੰਮ ਤੇ ਮੈਂ ਆਵਾਂ। ਦਿਨ ਢਲਦੇ ਨੂੰ ਪਿੰਡ ਹੋਵਾਂ, ਤੜਕੇ ਉੱਠ ਕੈਨੇਡਾ ਨੂੰ ਕੰਮ ਤੇ ਮੈਂ ਆਵਾਂ। ਹਰ ਖੁਸ਼ੀ ਮੌਕੇ ਮੇਰੇ ਯਾਰਾਂ ਦੇ ਮੈਂ ਨਾਲ ਹੋਊਂ, ਦੁਨੀਆ ਰੰਗੀਨ ਹੋ ਜੂ, ਜ਼ਿੰਦਗੀ ਕਮਾਲ ਹੋਊ। ਹਰ ਖੁਸ਼ੀ ਮੌਕੇ ਮੇਰੇ ਯਾਰਾਂ ਦੇ ਮੈਂ ਨਾਲ ਹੋਊਂ, ਦੁਨੀਆ ਰੰਗੀਨ ਹੋ ਜੂ, ਜ਼ਿੰਦਗੀ ਕਮਾਲ। ਉਹ ਯਾਰ ਹੁੰਦੇ ਨੇ ਯਾਰਾਂ ਦੀਆਂ ਬਾਹਵਾਂ, ਉਹ ਨਾਲ ਖੜਦੇ ਨੇ ਵਾਂਗ ਭਰਾਵਾਂ। ਦਿਨ ਢਲਦੇ ਨੂੰ, ਢਲਦੇ ਨੂੰ, ਦਿਨ ਢਲਦੇ ਨੂੰ ਪਿੰਡ ਹੋਵਾਂ, ਤੜਕੇ ਉੱਠ ਕੈਨੇਡਾ ਨੂੰ ਕੰਮ ਤੇ ਮੈਂ ਆਵਾਂ। ਦਿਨ ਢਲਦੇ ਨੂੰ ਪਿੰਡ ਹੋਵਾਂ, ਤੜਕੇ ਉੱਠ ਕੈਨੇਡਾ ਨੂੰ ਕੰਮ ਤੇ ਮੈਂ ਆਵਾਂ।